ਹਾਂ ਦੇਖੋ ਇਹ ਜਿਹੜੇ ਸਿੱਖ ਸੰਸਥਾਵਾਂ ਨੂੰ ਬੇਨਤੀ ਆ ਜਿਹੜੇ ਚੱਕਰ ਚ ਪਿਆ ਆਪਾਂ ਉਹ ਲੜਾਈ ਬੰਦ ਕੀਤੀ ਜਾਵੇ ਜਿਹੜਾ ਸੰਧਾਰਸ਼ ਕਰਨ ਵਾਲਾ ਉਹ ਇਹ ਆ ਵੀ ਥੋੜਾ ਇਤਿਹਾਸ ਇਹ ਕੂੜੇ ਮੰਗੂ ਥੱਲੇ ਟੋਏ ਪਟ ਪਟ ਦੱਬ ਰਹੇ ਨੇ ਹਾਂਜੀ ਆ ਦੇਖੋ ਜੀ ਥੋੜਾ ਇਤਿਹਾਸ ਹੀ ਨਹੀਂ ਰਿਹਾ ਮਹਾਰਾਜ ਥੋੜਾ ਇਤਿਹਾਸ ਹੀ ਖਤਮ ਕਰਦੇ ਆਂ ਮਹਾਨ ਕੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪਟਿਆਲੇ ਦੇ ਵਿੱਚ ਖੜੇ ਆਂ ਵੀ ਕਰ ਰਹੇ ਨੇ ਕਿੱਥੇ ਲੇਖਾ ਤੇ ਤੁਸੀਂ ਦੇਖ ਲਓ ਕੋਈ ਬੇਸਾਬ ਪੁਸਤਕਾ ਜੋ ਗ੍ਰੰਥਾ ਜੋ ਰਹੇ ਇਹਨਾਂ ਨੇ ਦਫਨ ਕਰਤਾ ਬਹੁਤ ਮਾੜੀ ਗੱਲ ਹੈ ਜੀ ਕੋਈ ਹਿਸਾਬ ਹੀ ਨਹੀਂ ਹੈ ਇਸ ਸਮਾਰਕ ਰੱਖਣਾ ਚਾਹੀਦਾ ਦੇਖੋ ਵੀ ਅਜੇ ਇੱਕ ਪਾਗਿਆ 13 24 ਚਾਰ ਪਹਿਲਾ ਪਾਗੋ ਉਹਨਾਂ ਤੋਂ ਪੁੱਛੋ ਕਿੱਥੇ ਨੇ ਤੇ ਤਿੰਨ ਚਾਰ ਟਰਾਲੀਆਂ ਦੱਬ ਚੁੱਕੇ ਨੇ ਤੇ ਹਜੇ ਹੋਰ ਟਰਾਲੀਆਂ ਹੈਗੀਆਂ ਨੇ 15 ਕਿੰਨੀਆਂ ਨੇ ਟਰਾਲੀਆਂ ਬਾਬਾ ਜੀ 15 ਟਰਾਲੀਆਂ ਬਾਬਾ ਜੀ 15 ਟਰਾਲੀਆਂ ਇਹ ਦੱਬ ਚੁੱਕੇ ਨੇ ਆ ਇੱਕ ਏਦਾਂ ਹੀ ਖੱਡਾ ਇਧਰ ਆ ਤੇ ਵੀ ਮਹਾਨ ਕੋਸ਼ ਹੈ ਮੇਰੇ ਖਾਲ ਹਿੰਦੀ ਦੇ ਵਿੱਚ ਇਹ ਹਿੰਦੀ ਦੇ ਵਿੱਚ ਆ ਤੇ ਉਹ ਪਰਾਂ ਪੰਜਾਬੀ ਵਾਲਾ ਅਨਵਾਦ ਪਿਆ ਇਹ ਪੰਜਾਬੀ ਯੂਨੀਵਰਸਿਟੀ ਹੈ ਜੀ ਦੇਖੋ ਕਿੰਨਾ ਗ੍ਰੰਥ ਇਹ ਅੰਦਰੇ ਦਫ਼ਨ ਕਰ ਰਹੇ ਨੇ ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ ਹਨਾ ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ ਯਾਰ ਜਾਗਪੋ ਆਪਣੇ ਹੁਣ ਤਾਂ ਗ੍ਰੰਥਾਂ ਦੇ ਗੱਲ ਆ ਗਈ ਜਾਗਪੋ ਹੁਣ ਜਾਗਪੋ ਯਾਰ ਇਹ ਸੰਘਰਸ਼ਾ ਇਹੀ ਵਿੱਢਣੇ ਨੇ ਤੇ ਸਹਾਇਤਾ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੱਲ ਬਾਬੇ ਆਪਾਂ ਹੁਣ ਉਥੋਂ Guru oh, am